ਇਹ ਬੱਚਾ ਬੇਟੇ ਵੱਤ ਤੋਂ ਵਾਦੇ 10 ਦਿਨਾਂ ਨਹੀਂ ਤੇ ਇਹਨੂੰ ਅਸੀਂ ਬੱਚਿਆਂ ਨੂੰ ਪਾਲਦੇ ਉਹ ਕੋਹਾਂ ਦਾ ਮਾਛਾ ਕਹਿੰਦਾ ਵੀ ਇਹਨਾਂ ਨੂੰ ਆਪਣਾ ਸੜਵਾ ਕੋ ਬਤਾਉਂ ਦੇਖੋ ਇਹ ਜਦੋਂ ਬੱਚੇ ਦੇ ਮਾਂ ਬਾਪ ਮਰ ਜਾਂਦੇ ਹਨ ਇਹ ਬੱਚਿਆਂ ਨੂੰ ਮੈਂ ਆਪ ਪਾਲਦਾ ਦੇਖੋ ਮੈਂ ਕਿੰਦਾ ਪਾਲਦਾ ਬੇਟੇ ਇਹਦਾ ਪੋੜ ਖਾਲੀ ਹੈ ਆ ਹੁਣ ਹੀ ਦੇਖੋ ਕਿੰਦਾ ਭਰ ਜਣਾ ਦੇ ਕਿ ਆਈ ਇਹ ਦਾਣਾ ਗਾਲ ਕੇ ਪਾਈਦਾ ਸੀ ਇਹਦੇ ਅੰਦਰ ਇਹ ਮੈਂ ਫੂਕ ਪਰੇ ਇਸ ਦਾਣਾ ਮੂਹ ਦੇ ਤੇ ਗਾਲੀ ਦਾ ਇਹਦੇ ਅੰਦਰ ਬੱਚੇ ਦੇ ਪਾਈਦਾ ਫੇ ਬੱਚੇ ਪਾਲਦੇ ਆ ਇਹਨਾਂ ਨੂੰ ਅਸੀਂ ਆਪਣੇ ਬੱਚਿਆਂ ਵਾਂਗੂ ਪਾਲਨੇ ਆ ਤੇ ਭਗਵੰਤਵਾ ਸਰਕਾਰ ਕਹਿੰਦੀ ਆ ਵੀ ਅਸੀਂ ਕਬੂਤਰਬਾਈ ਦੇ ਬੈਨ ਲਾ ਦੇਣਾ ਮੈਂ ਬਿਲਕੁਲ ਗੱਲਾਂ ਝੂਠੀਆਂ ਪੰਜਾਬ ਦੇ ਹਰੇਕ ਡੀਸੀਆਂ ਨੂੰ ਆਰਡਰ ਪਹੁੰਚ ਗਏ ਨੇ ਵੀ ਕੋਈ ਕਹਿੰਦੇ ਕਿ ਜਿਹੜਾ ਬੰਦਾ ਕਬੂਤਰ ਉਡਾਵੇਗਾ ਉਹਨੂੰ ਹੁਣ ਜੇਲ੍ਹ ਦੇ ਵਿੱਚ ਧੱਕ ਦਿੱਤਾ ਜਾਵੇ ਜਿੰਨਾ ਤੇ ਅਸੀਂ ਮਾਰਨੇ ਵਾਲੇ ਗੇਮ ਚੱਲਨੀ ਚਲੇ ਇਹ ਮੁੱਖ ਮੰਤਰੀ ਜਿਆਦਾ ਧੋਖਾ ਸਾਡੇ ਕਬੂਤਰ ਵਾਈ ਤੂੰ ਕਦਾ ਧੋਖਾ ਇਹਨੂੰ ਅਸੀਂ ਦੰਧੀਆਂ ਵੜਦੇ ਆਂ ਇੰਨਾ ਸੁਪਰੀਮੋ ਜਿਹੜੇ ਦਿੱਲੀ ਦੇ ਆ ਸਰਵਿੰਦ ਕੇ ਜਯੋਜਿੰਦ ਕੇਸਰੀਵਾਦ ਤੇ ਮੈਨੂੰ ਸਪੈਸ਼ਲ ਰਿਕਾਰਡਿੰਗ ਕਰਕੇ ਉਹਨੇ ਬੇਨਤੀ ਕੀਤੀ ਸੀ ਸਰਬੰਸ ਸਿੰਘ ਜੀ ਤੁਹਾਡੀ ਕਉਤਰ ਸਾਡੀ ਬਹੁਤ ਆ ਤੇ ਸਾਡੀ ਮਿਹਨਤ ਕਰਕੇ ਸਾਨੂੰ ਐਡੀ ਸਰਕਾਰ ਬਲਿਆਓ ਜਾਂ ਸਾਡੇ ਬਾੜ ਵਾਪਸ ਰਨ ਰਾਸ਼ਟਰਪਤੀ ਬਾੜ ਵਾਪਸ ਰਨ ਇਹਨਾਂ ਕਬੂਤਰਾਂ ਨੂੰ ਨਸ਼ਾ ਦੇ ਕੇ ਜਿਹੜਾ ਫੀਮ ਖਵਾ ਕੇ ਜਿਹੜਾ ਹੈ ਉਹ ਡੋਂਦੇ ਆ ਤਾਂ ਕਿ ਕਬੂਤਰ ਜਿਆਦਾ ਸਮੇਂ ਤੱਕ ਉੱਡ ਸਕਣ ਮੇਰੇ ਕੋ ਅੱਧਾ ਘੰਟਾ ਇੱਕ ਗੋਲੀ ਫੀਮ ਦੀ ਖਾਗੀ ਮੇਰੇ ਕੋ ਖੜਾ ਕੋਈ ਨਹੀਂ ਖਾਦਾ ਨੂੰ ਲੱਗਦਾ ਕਿ ਫੀਮ ਦਿੱਤਾ ਜਾਂਦਾ ਹੈ ਕਬੂਤਰਾਂ ਨੂੰ ਤੁਸੀਂ ਦੇਖਿਆ ਕਦੀ ਬੇੜੇ ਗਲਤ ਗੱਲਾਂ ਤੁਸੀਂ ਕਹਿੰਦੇ ਫੀਮ ਦਿੰਦੇ ਫੀਮ ਕੋਈ ਦਿੰਦਾ ਹੀ ਨਹੀਂ ਖਿਡਾਰੀ ਜੇ ਕੋ ਲੈਣਾ ਚਟਾ ਲੈ ਲੋ ਫੀਮ ਨਹੀਂ ਕਿਤੇ ਮਿਲਦੀ ਫੀਮ ਤਾਂ ਉਹਨਾਂ ਪਹਿਲੇ ਬਜਰੋਂ ਖਾਂਦੇ ਸੀਗੇ ਹਜੇ ਤੱਕ ਫਿੱਟਾ ਅੱਛਾ ਇਹਨਾਂ ਦੀ ਤੁਸੀਂ ਦੱਸ ਰਹੀ ਸੀ ਪ੍ਰਾਈਸ ਬਹੁਤ ਲੱਗੀ ਹੋਈ ਹੈ ਕਿੰਨੇ ਕੀ ਪ੍ਰਾਈਸ ਵੇਚੀ ਸੀ ਉਸ ਵੇਲੇ ਇਹ 7 ਕਰੋੜ ਰੁਪਈਆ ਵੇੜੇ ਕੀ ਮਦਰ ਸੀ। ਅੱਛਾ 8 ਕਰੋੜ ਤੇ ਸੀ। ਪੰਜਾਬ 'ਚ ਹੁਣ ਕਬੂਤਰ ਨਹੀਂ ਉਡਿਆ ਕਰਨਗੇ ਕਿਉਂਕਿ ਪੰਜਾਬ ਸਰਕਾਰ ਵੱਲੋਂ ਕਬੂਤਰਬਾਜੀ ਦੇ ਉੱਪਰ ਪਾਬੰਦੀ ਲਗਾ ਦਿੱਤੀ ਗਈ ਹੈ। ਪੰਜਾਬ ਦੇ ਵਿੱਚ ਨਵੇਂ ਕਾਨੂੰਨ ਆਏ ਨੇ ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਜੇਕਰ ਕੋਈ ਵੀ ਵਿਅਕਤੀ ਕਬੂਤਰਾਂ ਨੂੰ ਉਡਾਉਂਦਾ ਹੈ ਤਾਂ ਉਸ ਨੂੰ ਸਿੱਧਾ ਜੇਲ੍ਹ ਦੇ ਵਿੱਚ ਧੱਕਿਆ ਜਾਵੇਗਾ। ਬਵਾਲ ਇਸ ਵਕਤ ਮਚਿਆ ਹੋਇਆ ਹੈ ਕਿਉਂਕਿ ਕਬੂਤਰਬਾਜ਼ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਨੇ ਕਬੂਤਰਾਂ ਦੀ ਖੇਡ ਪੰਜਾਬ ਦੀ ਵਿਰਾਸਤ ਦੀ ਖੇਡ ਹੈਗੀ ਹੈ ਪਰ ਇਸ ਨੂੰ ਲੈ ਕੇ ਇਸ ਵਕਤ ਜਿਸ ਤਰੀਕੇ ਦਾ ਕਾਨੂੰਨ ਆਇਆ ਜਿਸ ਤਰੀਕੇ ਦੇ ਨਾਲ ਡੀਸੀਆਂ ਨੂੰ ਇਸ ਵਕਤ ਆਰਡਰ ਆਏ ਹੋਏ ਨੇ ਉਸ ਦੇ ਨਾਲ ਲੋਕ ਵੀ ਜੋ ਕਬੂਤਰਬਾਜ਼ੀ ਨੂੰ ਪਸੰਦ ਕਰਦੇ ਨੇ ਜਾਂ ਫਿਰ ਜੋ ਕਬੂਤਰਬਾਜ਼ ਨੇ ਉਹ ਇਸ ਵਕਤ ਡਰੇ ਹੋਏ ਨੇ ਸਰਵਨ ਸਿੰਘ ਹੋਰੀ ਸਾਡੇ ਨਾਲ ਨੇ ਵਰਲਡ ਚੈਂਪੀਅਨ ਨੇ ਕਾਫੀ ਕਬੂਤਰ ਬਾਜੀ ਦੇ ਵਿੱਚ ਇਹਨਾਂ ਦਾ ਨਾਮ ਹੈਗਾ ਹੈ ਅਤੇ ਇਹਨਾਂ ਕੋਲ ਸਭ ਤੋਂ ਹਾਈਐਸਟ ਬਰੀਡ ਦਾ ਜਿਹੜਾ ਕਬੂਤਰ ਹਰੀਆਂ ਅੱਖਾਂ ਵਾਲਾ ਕਬੂਤਰ ਜਿਹੜਾ ਹੈ ਉਹ ਪਾਇਆ ਜਾਂਦਾ ਹੈਗਾ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜਿਸ ਤਰੀਕੇ ਦਾ ਹੁਣ ਮਾਹੌਲ ਬਣਿਆ ਹੋਇਆ ਹੈ ਪੰਜਾਬ ਸਰਕਾਰ ਹੁਣ ਇੱਕ ਕਾਨੂੰਨ ਲੈ ਕੇ ਆਈ ਹੈਗੀ ਹੈ ਪੂਰੇ ਪੰਜਾਬ ਦੇ ਵਿੱਚ ਲਾਗੂ ਹੋ ਗਿਆ ਹੈ ਕਿ ਜੇਕਰ ਕੋਈ ਬੰਦਾ ਹੁਣ ਕਬੂਤਰ ਉਡਾਉਂਦਾ ਹੈਗਾ ਤੇ ਉਸ ਬੰਦੇ ਨੂੰ ਜੜਾਏ ਉਹ ਜੇਲ੍ਹ ਦੇ ਵਿੱਚ ਧੱਕ ਦਿੱਤਾ ਜਾਵੇ ਤੁਹਾਡੇ ਕੋਲ ਕਬੂਤਰੀ ਬਹੁਤ ਨੇ ਜੀ ਕੀ ਕਰੋਗੇ ਹੁਣ ਜਦੋਂ ਬੇਟੇ ਟਾਈਮ ਆਊਗਾ ਨਾ ਫੇਰ ਦੇਖਾਂ ਕੌਣ ਤੱਕਦਾ ਝੇਲ ਚ ਮੇਰੇ ਖੁਦ ਪਰ ਬਰਾਦਰ ਵੱਡੇ ਆ ਡੀ ਆਈ ਜੀ ਹਮ 올림픽 ਪਲੇਅਰ ਆ 80 ਜਿੱਤ ਕੇ ਆਏ ਆ ਹਮ ਤੇ ਇਨਾ ਉਹਨਾਂ ਨੇ ਨਾਂ ਕਮਾਇਆ ਨਾਂ ਉਹਨਾਂ ਦਾ ਸਦਾ ਦਵਿੰਦਰ ਸਿੰਘ ਘਰਚਾ ਉਹਨਾਂ ਦਾ ਨਾਮ ਆ ਹਮ ਲੰਬੀ ਕੀ 80 ਦੇ ਵਿੱਚ ਜਿੱਤ ਕੇ ਆਏ ਸੀਗੇ ਹਾਕੀ ਦੇ ਵਿੱਚ ਸਾਨੂੰ ਜਿੱਥੇ ਸ਼ੌਂਕ ਪਿਆ ਸੀ ਕਬੂਤਰਾਂ ਦਾ ਹਮ ਇਹ ਬਿਲਕੁਲ ਗਲਤ ਵਾ ਜੋ ਵੀ ਕਹਿੰਦੇ ਆ ਜਿਸ ਬੰਦੇ ਨੇ ਕਿਹਾ ਉਹ ਨਾ ਕੋਈ ਸੰਸਥਾ ਉਹਦਾ ਨਾਮ ਆ ਜਿਸ ਸੰਸਥਾ ਵਾਲੇ ਨੇ ਕਿਹਾ ਨਾ ਅਸੀਂ ਉਹਨੂੰ ਜਾਣਦੇ ਸੰਸਥਾ ਨੂੰ ਜਿੰਨੇ ਕਿਹਾ ਵਾ ਇਹ ਸਾਡੀ ਗੇਮ ਸਦੀਆਂ ਤੋਂ ਚੱਲਦੀ ਆ ਰਹੀ ਏ ਚੱਲਦੀ ਰਹਿਣੀ ਏ ਜਿੰਨਾ ਤੇ ਅਸੀਂ ਮਰਦੇ ਨਹੀਂ ਉਹਨਾਂ ਤੇ ਗੇਮ ਚੱਲਨੀ ਚੱਲਨੀ ਏ ਪੰਜਾਬ ਦੇ ਹਰੇਕ ਡੀਸੀਆਂ ਨੂੰ ਆਰਡਰ ਪਹੁੰਚ ਗਏ ਨੇ ਵੀ ਕਹਿੰਦੇ ਕਿ ਜਿਹੜਾ ਬੰਦਾ ਕਬੂਤਰ ਉਡਾਵੇਗਾ ਉਹਨੂੰ ਹੁਣ ਜੇਲ੍ਹ ਦੇ ਵਿੱਚ ਧੱਕ ਦਿੱਤਾ ਜਾਵੇ ਲੱਗਦਾ ਡਰ ਕਿੱਥੇ ਨਾ ਕਿਤੇ ਹੁਣ ਕਬੂਤਰ ਬਾਜ਼ਾ ਦੇ ਵਿੱਚ ਵੀ ਆ ਗਿਆ ਉਹ ਡਰ ਤਾਂ ਹਰ ਇੱਕ ਜੀ ਹੁੰਦਾ ਬੇਟੇ ਹਮ ਆਪਾਂ ਕਹਿੰਦੇ ਅਸੀਂ ਨਹੀਂ ਡਰਦੇ ਜਾ ਸਾਡੇ ਵਾਰਡ ਵਾਪਸ ਰਲਣ ਰਾਸ਼ਟਰਪਤੀ ਵਾਰਡ ਵਾਪਸ ਰਲਣ ਜਿੰਨੇ ਮੁੱਖ ਮੰਤਰੀ ਵਾਰਡ ਲੱਤੇ ਉਹ ਵਾਪਸ ਰਲਣ ਜੇ ਸਾਨੂੰ ਜ਼ਿਲ੍ਹਾ ਹੀ ਧੱਕਣਾ ਜੇ ਨਵੀਂ ਸਰਕਾਰ ਆਈ ਹੈ ਇੰਨੀ ਸਾਨੂੰ ਜ਼ਿਲ੍ਹਾ ਨਹੀਂ ਧੱਕਣਾ ਹੋਰ ਕਹਿੰਦੇ ਚੱਕਣਾ ਪਹਿਲੇ ਜਿੰਨੇ ਮੁੱਖ ਮੰਤਰੀ ਖੁਦ ਸਾਡੇ ਚੀਫ ਗੈਸਟ ਹੁੰਦੇ ਸੀਗੇ ਬਾਦਲ ਸਾਹਿਬ ਮੇਰੇ ਤਿੰਨ ਵਾਰੀ ਆ ਸੁਕੇ ਚੀਫ ਗੈਸਟ ਕੈਪਟਨ ਸਾਹਿਬ ਦੋ ਤਿੰਨ ਵਾਰੀ ਆ ਚੁੱਕੇ ਪਠੜਾ ਆ ਚੁੱਕੀ ਮੈਡਮ ਚੰਨੀ ਵੀ ਆ ਚੁੱਕੇ ਹੁਣ ਜੋ ਚੰਨੀ ਆਇਆ ਸੀ ਮੁੱਖ ਮੰਤਰੀ ਇੰਨੇ ਵਧੀਆ ਮੁੱਖ ਮੰਤਰੀ ਆਂਦੇ ਰੇ ਇਹ ਮੁੱਖ ਮੰਤਰੀ ਨੂੰ ਜਿਆਦਾ ਔਖਾ ਸਾਡੇ ਕਬੂਤਰਵਾਜ਼ ਤੂੰ ਕਾਹਦਾ ਦੁ ਅਸੀਂ ਦੰਦੀਆਂ ਵੜਦੇ ਆਂ ਅਸੀਂ ਕਹਿੰਨੇ ਆ ਜਦੋਂ ਇਹਨਾਂ ਨੇ ਜਿੱਤਣਾ ਸੀ ਨਾ ਉਦੋਂ ਇੰਨਾ ਦੇ ਸੁਪਰੀਮੋ ਜਿਹੜੇ ਦਿੱਲੀ ਦੇ ਆ ਅਰਵਿੰਦ ਕੇਜਰੀਵਾਲ ਗੁਰਿੰਦ ਕੇਸਰੀਵਾਲ ਤੇ ਮੈਨੂੰ ਸਪੈਸ਼ਲ ਰਿਕਾਰਡਿੰਗ ਕਰਕੇ ਉਹਨੇ ਬੇਨਤੀ ਕੀਤੀ ਸੀ ਸਰਬੰਸ ਸਿੰਘ ਜੀ ਤੁਹਾਡੀ ਕਬੂਤਰ ਖਿਡਾੜੀ ਬਹੁਤ ਆ ਤੇ ਸਾਡੀ ਮਿਹਨਤ ਕਰਕੇ ਸਾਨੂੰ ਐਤਕੀ ਸਰਕਾਰ ਬਲ੍ਹਾਓ ਅਸੀਂ ਘਰ ਘਰ ਕਬੂਤਰ ਖਿਡਾੜੀ ਨੂੰ ਕਹਿੰਦਾ ਵੀ ਇਹ ਸਰਕਾਰ ਆਣੀ ਚਾਹੀਦੀ ਹੈ ਚਲੋ ਸਰਕਾਰ ਆਈ ਵੀ ਇਹਨਾਂ ਨੇ ਸਾਨੂੰ ਕਬੂਤਰ ਬਾਈ ਚ ਪੁੱਛਿਆ ਹੀ ਨਹੀਂ ਮੁੜ ਕੇ ਹੂੰ ਇਹ ਮਰ ਗਏ ਆ ਜੀਂਦੇ ਆ ਤੇ ਆ ਨਵਾਂ ਲੋਕ ਲਾਤਾ ਸਾਡੇ ਬਹਿਣ ਵੀ ਕਬੂਤਰ ਬਾਈ ਅਸੀਂ ਚਿੱਠੀਆਂ ਘੜਤੀਆਂ ਡੀਸੀਆਂ ਨੂੰ ਵੀ ਹੁਣ ਕਬੂਤਰ ਹੀ ਛੱਡ ਦੋ ਹੂੰ ਅੱਛਾ ਉਹ ਕਹਿੰਦੇ ਪਏ ਨੇ ਪਸ਼ੂ ਪਾਲਣ ਵਿਭਾਗ ਵਾਲਿਆਂ ਨੇ ਜਿਨ੍ਹਾਂ ਨੇ ਆਰਡਰ ਦਿੱਤੇ ਹੋਏ ਨੇ ਉਹ ਕਹਿੰਦੇ ਪਏ ਆ ਕਿ ਜਿਹੜੇ ਕਬੂਤਰ ਬਾਜ਼ ਹੈਗੇ ਉਹ ਆਪਣੇ ਫਾਇਦੇ ਲਈ ਇਹਨਾਂ ਕਬੂਤਰਾਂ ਨੂੰ ਨਸ਼ਾ ਦੇ ਕੇ ਜਿਹੜਾ ਫੀਮ ਖਵਾ ਕੇ ਜਿਹੜਾ ਹੈ ਉਹ ਉਡੋਂਦੇ ਆ ਤਾਂ ਕਿ ਕਬੂਤਰ ਜ਼ਿਆਦਾ ਸਮੇਂ ਤੱਕ ਉੱਡ ਸਕਣ ਤਾਂ ਉਹਦੇ ਨਾਲ ਕਬੂਤਰਾਂ ਦੀ ਮੌਤ ਹੋ ਜਾਂਦੀ ਹੈਗੀ ਹੈ ਜਿਸ ਕਾਰਨ ਇਹ ਚੀਜ਼ਾਂ ਹੁਣ ਪਾਬੰਦੀਆਂ ਲਾਈਆਂ ਗਈਆਂ ਨੇ ਇਹ ਬਿਲਕੁਲ ਬੇਟੇ ਗਲਤ ਆ ਹੂੰ ਮੈਨੂੰ ਆਗੇ ਕੋਈ ਕਹਿੰਦਾ ਜਿਸ ਬੰਦੇ ਨੇ ਕਿਹਾ ਫੀਮ ਖਾਂਦੇ ਆ ਹਮ ਮੇਰੇ ਕੋ ਅੱਧਾ ਘੰਟਾ ਇੱਕ ਗੋਲੀ ਫੀਮ ਦੀ ਖਾ ਕੇ ਮੇਰੇ ਕੋ ਖੜਾ ਕੋਈ ਦਿਖਾ ਦੇ ਹਮ ਮੈਂ ਉਹਨੂੰ ਮੰਨ ਜੂਗਾ ਹਮ ਉਹ ਉਸੇ ਨੇ ਬਹਿਂਦਾ ਕਿ ਨਹੀਂ ਸੌਂਦਾ ਕਿ ਨਹੀਂ ਹਮ ਇਹ ਤੇ ਪੰਛੀ ਆ ਇਹ ਦਿਲ ਵੀ ਇੰਨਾ ਕਾ ਹਮ ਇੰਨਾ ਕਾ ਦਾ ਸਰੀਰ ਆ ਇੰਨੇ ਨੇ ਮਰ ਜਣਾ ਉਦਾਂ ਹੀ ਕਬੂਤਰ ਨੇ ਹਮ ਇਹ ਕਹਿੰਦੇ ਫੀਮ ਦੇ ਗਿਡਾਨੇ ਆ ਅਸੀਂ ਕੋਈ ਫੀਮ ਦੇ ਗਿਡਾਨੇ ਇਹ ਬਿਲਕੁਲ ਗਲਤ ਗੱਲਾਂ ਵਾ ਨਾ ਇਤੇ ਨਸ਼ਾ ਦਿੱਤਾ ਤੇ ਨਾ ਅਸੀਂ ਦੇਣਾ ਵਾ ਅੱਛਾ ਕਈ ਕਬੂਤਰਬਾਜ਼ ਨੇ ਜਿਹੜੇ ਦਿੰਦੇ ਨੇ ਫੂਇਮ ਤੁਹਾਨੂੰ ਲੱਗਦਾ ਕਿ ਫੀਮ ਦਿੱਤਾ ਜਾਂਦਾ ਹੈ ਕਬੂਤਰਾਂ ਨੂੰ ਤੁਸੀਂ ਦੇਖਿਆ ਕਦੀ ਬੇੜੇ ਗਲਤ ਗੱਲ ਆ ਤੁਸੀਂ ਕਹਿੰਦੇ ਫੀਮ ਦਿੰਦੇ ਫੀਮ ਕੋਈ ਦਿੰਦਾ ਹੀ ਨਹੀਂ ਖੜਾ ਲਈ ਮੈਂ ਚੈਲੰਜ ਕਰਦਾ ਵੀ ਕੋਈ ਮੈਨੂੰ ਦੇ ਕੇ ਦਿਖਾਵੇ ਕਬੂਤਰ ਨੂੰ ਫੀਮ ਵੀ ਕਬੂਤਰ ਡਾ ਕੇ ਦਿਖਾਵੇ ਤੇ ਮੈਂ ਦੇਸੀ ਜਿਹੜਾ ਨੰਨਾ ਬੇਟੇ ਮੈਂ ਦੰਦਾ ਵਾ ਦੇਖੋ ਕਸਤੂਰੀ ਕਿੰਨੀ ਮਹਿੰਗੀ ਹੈ ਮਸ ਕੰਬਾ ਕਿੰਨਾ ਮਹਿੰਗਾ ਵਾ ਕੇਸਰ ਕਿੰਨਾ ਮਹਿੰਗਾ ਵਾ ਲੇਚੀਆਂ ਕਿੰਨੀਆਂ ਮਹਿੰਗੀਆਂ ਵਾ ਇਹਨਾਂ ਦੇ ਅਸੀਂ ਦੇਸੀ ਚੀਜ਼ਾਂ ਦਾ ਪਾਣੀ ਬਣਾਈਦਾ ਤੇ ਪਾਣੀ ਤੇ ਕਬੂਤਰ ਦਾਨਦੇ ਆ ਉਹ ਠੰਡਾ ਹੁੰਦਾ ਵਾ ਤੇ ਕਬੂਤਰ ਉੜਦੇ ਰਹਿੰਦੇ ਆ ਤੇ ਕਬੂਤਰ ਨੂੰ ਸਾਹ ਨਹੀਂ ਚੜਦਾ ਤੇ ਸਟੇਮਣੀ ਚ ਬੰਨ ਜਾਂਦੇ ਆ ਫਿਰ ਜਿਹੜੇ ਲੋਕ ਕਹਿੰਦੇ ਪਏ ਨੇ ਕਿ ਵੀ ਕਬੂਤਰਾਂ ਨੂੰ ਨਸ਼ਾ ਦੇ ਕੇ ਉਡਾਇਆ ਜਾਂਦਾ ਹੈਗਾ ਫੀਮ ਖਲਾ ਕੇ ਉਡਾਇਆ ਜਾਂਦਾ ਉਹ ਫੇਮਿਤ ਹੈ ਬਿਲਕੁਲ ਗਲਤ ਆ ਜੀ ਜਿਹੜਾ ਕਹਿੰਦਾ ਵਾ ਮੈਂ ਉਹਨੂੰ ਚੈਲੰਜ ਕਰਦਾ ਕਾਕਾ ਤੂੰ ਖਾ ਕੇ ਦਿਖਾ ਦੇ ਫੀਮ ਮੈਂ ਤੈਨੂੰ ਮੰਨ ਜਾਊਗਾ ਤੇ ਫੀਮ ਤਾਂ ਉਦਾਂ ਇੱਥੇ ਮਿਲਦੀ ਪਈ ਉਦਾਂ ਚ ਟਾਈ ਮਿਲਦਾ ਜਿੱਥੇ ਮਿਲਦਾ ਜੇ ਕੋਲ ਲੈਣਾ ਚਟਾ ਲੈ ਲੋ ਫੀਮ ਨਹੀਂ ਕਿਤੇ ਮਿਲਦੀ ਫੀਮ ਤਾਂ ਉਦਾਂ ਪਹਿਲੇ ਬਜ਼ੁਰਗ ਖਾਂਦੇ ਸੀਗੇ ਹਜੇ ਤੱਕ ਫਿੱਟਾ ਹੁਣ ਜਦੋਂ ਕਿ ਉਹਨੂੰ ਟੈਕ ਹੋ ਜਾਂਦਾ ਨਾ ਕਹਿੰਦੇ ਫੀਮ ਹੈ ਕੀ ਟੈਡ ਕਰ ਅਸੀਂ ਸੋਚੀਦਾ ਵੀ ਫੀਮ ਨੂੰ ਕੀ ਕਰਨਾ ਕਹਿੰਦੇ ਜੇ ਖਾ ਲੰਦੇ ਤਾਂ ਉਹਨੂੰ ਟੈਕਣਾ ਹੁੰਦਾ ਇਹ ਫੀਮ ਐਡੀ ਵਧੀਆ ਚੀਜ਼ ਆ ਇਹ ਤੇ ਸਭੋ ਜਿਹੜੀ ਸਰਕਾਰ ਆ ਉਹਨੂੰ ਫੀਮ ਦੀ ਬਜਾਈ ਕਰਨੀ ਚਾਹੀਦੀ ਹੂੰ ਅੱਛਾ ਜਿਸ ਤਰੀਕੇ ਦੇ ਨਾਲ ਹੁਣ ਪੂਰਾ ਮਾਹੌਲ ਭਖਿਆ ਹੋਇਆ ਹੈ ਲਗਾਤਾਰ ਕਈ ਜਿਹੜੇ ਕਬੂਤਰਬਾਜ਼ ਨੇ ਉਹਨਾਂ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ ਕਿ ਬਈ ਜੋ ਕੁਝ ਹੋ ਰਿਹਾ ਉਹ ਗਲਤ ਹੈਗਾ ਹੁਣ ਸਵਾਲ ਬਹੁਤ ਉੱਠ ਰਹੇ ਨੇ ਕਹਿੰਦੇ ਪਈ ਨੇ ਕਿ ਬਈ ਗਲਤੀਆਂ ਕੁਝ ਦੇਖੀਆਂ ਹੋਣਗੀਆਂ ਕਈ ਚੀਜ਼ਾਂ ਕੁਝ ਮਿਲਿਆ ਮਿਲਿਆ ਹੋਵੇਗਾ ਸਰਕਾਰ ਨੂੰ ਜਾਂ ਫਿਰ ਪਸ਼ੂ ਪਾਲਣ ਵਿਭਾਗ ਨੂੰ ਤਾਂ ਹੀ ਉਹਨਾਂ ਨੇ ਇਹ ਸਟੈਪ ਲਿਆ ਹੋਊਗਾ ਅਦਰਵਾਈਜ਼ ਤਾਂ ਕੋਈ ਇੰਨਾ ਮੁਰਗਤ ਹੈ ਨਹੀਂ ਕਿ ਸਟੈਪ ਲਵੇਗਾ ਲੱਗਦਾ ਕਿਤੇ ਨਾ ਕਿਤੇ ਖਾਮੀਆਂ ਹੈਗੀਆਂ ਨੇ ਕਬੂਤਰਬਾਜ਼ਾਂ ਦੇ ਵਿੱਚ ਵੀ ਤਾਂ ਇਹ ਲਿਆ ਸਟੈਪ ਬਿਲਕੁਲ ਹੀ ਖਾਮੀਆਂ ਹੈਗੀਆਂ ਇਹ ਕਿਸੇ ਨੇ ਗਲਤ ਮੈਮ ਪਾਇਆ ਹੋਇਆ ਵਾ ਅਸੀਂ ਬਾਰ-ਬਾਰ ਕਹਿੰਨੇ ਆ ਇਹ ਕਬੂਤਰ ਨੂੰ ਬਿਲਕੁਲ ਨਸ਼ਾ ਦੇ ਕੇ ਨਹੀਂ ਡਾਇਆ ਜਾਂਦਾ ਅਸੀਂ ਚੈਲੰਜ ਕਰਦੇ ਆ ਅਸੀਂ ਠੰਡੀਆਂ ਚੀਜ਼ਾਂ ਦਾ ਪਾਣੀ ਬਣਾਉਂਦੇ ਆ ਠੰਡੀਆਂ ਚੀਜ਼ਾਂ ਦੀਆਂ ਗੋਲੀਆਂ ਬਣਾਉਂਦੇ ਆ ਦੇਸੀ ਗੋਲੀਆਂ ਬੰਦੀਆਂ ਉਹ ਦੇ ਕੇ ਡਾਉਂਦੇ ਆ ਇਹ ਦੇਖੋ ਜਿਨ੍ਹਾਂ ਤੇ ਅਸੀਂ ਜੀਂਦੇ ਆ ਇੰਨਾ ਕਰਕੇ ਜੀਂਦੇ ਆ ਇਹ ਆਪਣੇ ਬੱਚਿਆਂ ਨੂੰ ਬਦਕੇ ਆ ਨਹੀਂ ਤਾਂ ਮੈਨੂੰ ਅੱਜ ਤੋਂ 5 ਸਾਲ ਪਹਿਲਾਂ ਟੈਕ ਹੋਇਆ ਸੀ ਬੇਟੇ ਪੈਰਲਸ ਦਾ ਤੇ ਲੋਕੀ ਕਹਿੰਦੇ ਸਰਵਰ ਨੇ ਨਹੀਂ ਬਚਣਾ ਤੇ ਮੈਂ ਬਚ ਗਿਆ ਇੱਕ ਕਬੂਤਰਾਂ ਵਰਤੀ ਹੂੰ ਅੱਛਾ ਉਹ ਕਹਿੰਦੇ ਵੀ ਖੁੱਡਿਆਂ ਦੇ ਵਿੱਚ ਕਬੂਤਰਾਂ ਨੂੰ ਪਾ ਦਿੰਦੇ ਆ ਗਰਮੀ ਇੰਨੀ ਹੁੰਦੀ ਹੈ ਸਰਦੀ ਇੰਨੀ ਹੁੰਦੀ ਹੈ ਉਸੇ ਦੇ ਵਿੱਚ ਘੁੱਟ ਘੁੱਟ ਕੇ ਕਬੂਤਰ ਮਰੀ ਜਾਂਦੇ ਨੇ ਉਹਨਾਂ ਕਹੇ ਸਾੜੇ ਆ ਕੇ ਮੰਜੇ ਡਾ ਕੇ ਭੇਜਿਆ ਇੱਥੇ ਜਿਹੜਾ ਕਹਿੰਦਾ ਨਾ ਜਿਹੜਨ ਜਿੰਨੇ ਕਿਹਾ ਏ ਉਹਨੂੰ ਕਿਹਾ ਕਿ ਮੰਜੜਾ ਆ ਕੇ ਭੇਜਾ ਵੇ ਚ ਸੌਂ ਜਾ ਆ ਕੇ ਅਸੀਂ ਇਹਨਾਂ ਵਿੱਚ ਸੌਂਨੇ ਆ ਜਦੋਂ ਅਸੀਂ ਦੇਖਭਾਲ ਕਰਦੇ ਆਂ ਕਬੂਤਰ ਦਾਨੇ ਗਰਮੀ ਦੇ ਵਿੱਚ ਅੱਛਾ ਅਸੀਂ ਰਾਤ ਨੂੰ ਮੰਜਾ ਵਿੱਚ ਰਾਲਦਾ ਵੀ ਇਹਨੂੰ ਵੀ ਰਾਤ ਨੂੰ ਪਾਣੀ ਠੰਡਾ ਦੇਣਾ ਕਿੰਨੇ ਵਜੇ ਦੇਣਾ ਯਾਰ ਕਬੂਤਰ ਨੂੰ ਸਾਹਮਣਾ ਪੈਂਦਾ ਫਿਰ ਉੜਦਾ ਕਬੂਤਰ ਅੱਛਾ ਤੁਸੀਂ ਖੁੱਡ ਦਿਖਾ ਸਕਦੇ ਹੋ ਆਪਣੇ ਜੀ ਆਹ ਦੇਖੋ ਖੁੱਡੇ ਤਾਂ ਆ ਤੁਸੀਂ ਖੋਲ ਕੇ ਜ਼ਰੂਰ ਦਿਖਾਓ ਇਹ ਤੁਸੀਂ ਖੁੱਡ ਦੇਖੋ ਜੋ ਕਿ ਸਰਵੰਤ ਸਿੰਘ ਹੋਰਾ ਵੱਲੋਂ ਬਣਾਇਆ ਗਿਆ ਹਾਲਾਂਕਿ ਕਬੂਤਰ ਕਬੂਤਰ ਘਟਨੇ ਐ ਕਿ ਤੁਹਾਡੇ ਬਹੁਤ ਮੈਂ ਜੇ ਮੇਰੂੰ ਟੈਗ ਹੋ ਗਏ ਵਿਰੇ ਮਤਾਰ ਕੇ ਕਬੂਤਰ ਨਹੀਂ ਮੇਰ ਕੋ ਸਮਝ ਜਾਂਦੇ ਇਸ ਵੇਲੇ ਮੇਰ ਕੋ ਦੇਖਭਾਲ ਨਹੀਂ ਹੁੰਦੀ ਕਬੂਤਰ ਮੇਰ ਕੋ ਬਹੁਤ ਆ ਹਲੇ ਵੀ ਹੈਗਾ ਵਾ 4-500 ਕਬੂਤਰ ਆ ਮੈਂ ਬਖਰੀ ਜਗਾ ਰੱਖੇ ਹੋਏ ਆ ਕਿਉਂ ਜਦੋਂ ਮੈਨੂੰ ਲੋੜ ਪੈਂਦੀ ਆ ਉੱਥੋਂ ਲੈ ਆਉਣਾ ਛੱਤੀਗੜ ਕਬੂਤਰ ਆ ਮੇਰੇ ਚੀਲੇ ਦੇ ਕੋਲ ਪਏ 300 ਕਬੂਤਰ ਹੀ ਗਿਰੀ ਅੱਖਾਂ ਦਾ ਵਾ ਅੱਛਾ ਤੇ ਉਧਾਂ ਦੇਖੋ ਮਲਵੇਈ ਰੱਖੇ ਮੈਂ ਇਹ 780 ਇਹ ਮੈਂ ਥੋੜੇ ਰੱਖੇ ਆ ਇਹ ਸ਼ੌਂਕ ਆ ਮੇਰਾ ਵੀ ਕਿ ਦੱਸਾਂ ਕਿਉਂ ਵਿੱਚ ਚੈਨਲ ਆ ਬਹੁਤ ਇੰਟਰਵਿਊ ਕਰਨ ਆਉਂਦੇ ਆ ਤੇ ਉਹਨਾਂ ਨੂੰ ਦਿਖਾਣੇ ਪੈਂਦੇ ਆ ਗ੍ਰੀਨ ਅੱਖਾਂ ਵਾਲੇ ਅੱਛਾ ਤੁਸੀਂ ਦਿਖਾ ਸਕਦੇ ਹੋ ਤੁਹਾਡੇ ਗ੍ਰੀਨ ਅੱਖਾਂ ਵਾਲੇ ਕਬੂਤਰ ਜਿਹੜੇ ਨੇ ਜੋ ਕਾਫੀ ਫੇਮਸ ਹੈਗੇ ਤੁਸੀਂ ਦੱਸ ਰਹੇ ਸੀਗੇ ਤਾਂ ਇਹ ਬਿਲਕੁਲ ਇਹ ਖੋਡਾ ਜੀ ਇਸ ਦੇ ਵਿੱਚ ਹੀ ਸਾਰੇ ਕਬੂਤਰ ਰਹਿੰਦੇ ਨੇ ਤਾ ਲੋਕ ਵੈਸੇ ਬੜਾ ਮਿੱਥ ਸੀਗਾ ਜਾਂ ਫਿਰ ਜੋ ਪਸ਼ੂ ਪਾਲਣ ਵਿਭਾਗ ਹੈ ਉਹ ਕਹਿੰਦਾ ਕਿ ਬਈ ਖੁੱਡਾਂ ਦੇ ਵਿੱਚ ਜਿਹੜੇ ਨੇ ਉਹ ਕਬੂਤਰ ਰੱਖੇ ਜਾਂਦੇ ਨੇ ਜਿਨ੍ਹਾਂ ਦਾ ਨੁਕਸਾਨ ਕਾਫੀ ਹੁੰਦਾ ਹੈ ਤਾਂ ਇਹ ਤੁਸੀਂ ਵੈਸੇ ਤਸਵੀਰ ਦੇਖੋ ਇਹ ਖੋਡਾ ਹੈ ਤਾਂ ਇਹ ਕਬੂਤਰ ਨੇ ਜਿਨ੍ਹਾਂ ਨੂੰ ਜਿਹੜਾ ਹੈਗਾ ਇਹ ਉਹ ਆਪਣੇ ਬੱਚਿਆਂ ਵਾਂਗੂ ਪਾਲਿਆ ਜਾਂਦਾ ਹੈ ਤਾਂ ਇਹ ਤੁਸੀਂ ਤਸਵੀਰ ਜਰੂਰ ਦੇਖੋ ਅੰਦਰ ਵੜ ਕੇ ਜਿਵੇਂ ਇਹਨਾਂ ਨੇ ਦੱਸਿਆ ਸੀਗਾ ਕਿ ਬਈ ਰਹਿਣਾ ਪੈਂਦਾ ਇਹਨਾਂ ਦੇ ਵਿੱਚ ਰਹਿ ਕੇ ਗਿਜਣਾ ਪੈਂਦਾ ਤੇ ਉਸ ਤੋਂ ਬਾਅਦ ਇਹ ਕਬੂਤਰ ਜਿਹੜੇ ਨੇ ਉਹ ਪਾਲੇ ਜਾਂਦੇ ਨੇ ਤਾ ਇੱਕ ਕਬੂਤਰ ਹੈ ਜੀ ਤੁਹਾਡਾ ਹਾਂਜੀ ਹਾਂਜੀ ਮੈਨੂੰ ਬਾਹਰ ਆਂਦੋ ਫੇ ਦਿਖਾਉਣਾ ਤਾਂ ਤੈਂ ਨਾ ਤਾਂ ਬਿਲਕੁਲ ਹੂੰ ਇਹ ਹੈ ਜੀ ਗ੍ਰੀਨ ਅੱਖਾਂ ਦਾ ਹੂੰ ਕੈਮਰਾਮੈਨ ਜ਼ਰੂਰ ਇੱਕ ਵਾਰ ਇਹ ਗ੍ਰੀਨ ਅੱਖਾਂ ਵਾਲੇ ਕਬੂਤਰ ਨੂੰ ਹਾਂਜੀ ਹਾਂਜੀ ਹੂੰ ਤੇ ਇਹ ਬਰੀਡ ਸਿਰਫ ਤੁਹਾਡੇ ਕੋਲ ਹੈ ਬਿਲਕੁਲ ਜੀ ਚੈਲੰਜ ਕਰਦਾ ਹੂੰ ਮੇਰੇ ਕੋਲ ਦਾ ਸਾਰੇ ਬਰੀਡ ਹੈ ਹੂੰ ਅੱਛਾ ਇਹਨਾਂ ਦੀ ਤੁਸੀਂ ਦੱਸ ਰਹੀ ਸੀ ਪ੍ਰਾਈਸ ਬਹੁਤ ਲੱਗੀ ਹੈਗੀ ਇਹ ਕਿੰਨੇ ਕੀ ਪ੍ਰਾਈਸ ਲੱਗੀ ਸੀ ਉਸ ਵੇਲੇ ਇਹ 7 ਕਰੋੜ ਰੁਪਇਆ ਵੇੜੇ ਕੀ ਮਤਲਬ ਕੀ ਸੀ ਅੱਛਾ ਮੈਂ ਠਕਰਾਉਂਦੇ ਸੀ ਅੱਛਾ ਜਿਹੜਾ ਇਹ ਕਬੂਤਰਾਂ ਨੂੰ ਪਾਲਿਆ ਜਾਂਦਾ ਹੈ ਤਾਂ ਇਹ ਦੇਖੋ ਤੁਸੀਂ ਇਹ ਇਹ ਕਬੂਤਰ ਇਹ ਬੱਚਾ ਹੈ ਜੀ ਇਹ ਬੱਚਾ ਬੇਟੇ ਹੂੰ ਵੱਧ ਤੋਂ ਵੱਧ ਇਹ 10 ਦਿਨ ਦਾਣੀ ਹਲੇ ਇਹਨੂੰ ਅਸੀਂ ਬੱਚਿਆਂ ਵਾਂਗ ਪਾਲਦੇ ਹਾਂ ਭਗਵੰਤ ਮਾਨਸਾ ਦਾ ਕਹਿੰਦਾ ਵੀ ਇਹਨਾਂ ਨੂੰ ਆਪਣਾ ਸਰਦਕੋ ਪੁੱਤਾਂ ਨੂੰ ਦੇਖੋ ਇਹ ਜਦੋਂ ਬੱਚੇ ਦੇ ਮਾਂ-ਬਾਪ ਮਰ ਜਾਂਦੇ ਹਨ ਨਾ ਇਹ ਬੱਚਿਆਂ ਨੂੰ ਮੈਂ ਆਪ ਪਾਲਣਾ ਦੇਖੋ ਮੈਂ ਕਿੱਦਾਂ ਪਾਲਣਾ ਬੇਟੇ ਇਹਦਾ ਪੂੜ ਖਾਲੀ ਹੈ ਆ ਹੁਣੇ ਦੇਖੋ ਕਿੱਦਾਂ ਫੁੱਲ ਜਾਣਾ ਹੈ ਹਾਂ ਹਾਂ ਦੇਖਿਆ ਜੀ ਇਹ ਦਾਣਾ ਗਾਲ ਕੇ ਪਾਈਦਾ ਸੀ ਇਹਦੇ ਅੰਦਰ ਇਹ ਮੈਂ ਫੂਕ ਭਰੀ ਐ ਅਸਲੇ ਦਣਾ ਮੂਦੇ ਤੇ ਗਾਲੀ ਦਾ ਇਹਦੇ ਨੇ ਬੱਚੇ ਦੇ ਪਾਈ ਦਾ ਫੇਰ ਬੱਚੇ ਪਾਲਦੇ ਆ ਇਹਨਾਂ ਨੂੰ ਅਸੀਂ ਆਪਣੇ ਬੱਚਿਆਂ ਵਾਂਗੂ ਪਾਲਦੇ ਆ ਤੇ ਭਗਵੰਤ ਜੀ ਸਰਕਾਰ ਕਹਿੰਦੀ ਆ ਵੀ ਅਸੀਂ ਕਬੂਤਰਬਾਈ ਤੇ ਬੈਨ ਲਾ ਦੇਣਾ ਮੈਂ ਬਿਲਕੁਲ ਗੱਲਾਂ ਝੂਠਾ ਜੇ ਅਸੀਂ ਨੇ ਆਪਣੇ ਬੱਚਿਆਂ ਵਾਂਗੂ ਰੱਖਦੇ ਆ ਭਗਵੰਤ ਮਾਨ ਨੂੰ ਕੋ ਹਲੇ ਤਾਂ ਤੂੰ ਤਾਂ ਬੇਟੀ ਆ ਜਨਮ ਦਿੱਤਾ ਤੇ ਬੱਚੇ ਦੋ ਤੋਂ ਛੜਤੇ ਆ ਕੈਨੇਡਾ ਤੇ ਉਹ ਬੱਚਿਆਂ ਨੂੰ ਪੁੱਛ ਕੇ ਦੇਖੀ ਹਾਲ ਉਹਨਾਂ ਦਾ ਤੇ ਆ ਛੋਟੇ ਜੀ ਬੱਚੀ ਆ ਤੈਨੂੰ ਕਿੰਨਾ ਪਾਲਣਾ ਤੂੰ ਕਿੰਨਾ ਤੈਨੂੰ ਪਰਮਾਤਮਾ ਨੇ ਖੁਸ਼ੀਆਂ ਦਿੱਤੀਆਂ ਤੇ ਇੰਨਾ ਬੱਚਿਆਂ ਵਾਂਗੂ ਇਹਨਾਂ ਨੂੰ ਪਾਲਦੇ ਅਸੀਂ ਇਹ ਗੇਮ ਸਾਡੀ ਨਾਂ ਤੁਸੀਂ ਕਰੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਇਹ ਗੇਮ ਨੂੰ ਸਾਡੇ ਨੂੰ ਇੰਨਾ ਬੱਚਿਆਂ ਵਾਂਗੂ ਪਾਲਣ ਦਿਓ ਠੀਕ ਹੈ ਸ਼ੁਕਰੀਆ ਤਾਂ ਬਿਲਕੁਲ ਸਰਵਨ ਸਿੰਘ ਹੋਰੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਇਹ ਤਾਂ ਇਹਨਾਂ ਦਾ ਕਹਿਣਾ ਹੈ ਕਿ ਇਹ ਸਾਡੇ ਬੱਚੇ ਨੇ ਤੇ ਇਹ ਗੇਮ ਸਾਡੀ ਜਿਹੜੀ ਹੈ ਉਹ ਬੱਚਿਆਂ ਵਾਂਗੂ ਗੇਮ ਹੈਗੀ ਹੈ ਤੇ ਇਸ ਗੇਮ ਨੂੰ ਭਗਵਾਨ ਸਿੰਘ ਮਾਨ ਹੋਰੀ ਨਾ ਖਤਮ ਕਰਨ ਸਰਕਾਰ ਵੱਲੋਂ ਜੋ ਕੁਝ ਫੈਸਲਾ ਲਿਆ ਗਿਆ ਉਸ ਨੂੰ ਵਾਪਸ ਕੀਤਾ ਜਾਵੇ ਇਹ ਕਹਿਣਾ ਹੈਗਾ ਸਰਵੰਤ ਸਿੰਘ ਵਰਲਡ ਚੈਂਪੀਅਨ ਦਾ ਕੈਪਟਨ ਰੋਹਿਤ ਨਾਰਜ ਗੁਪਤਾ ਜਲੰਧਰ